ਮੈਂ ਦੋਨੇ ਟਰੈਕਟਰ ਆ ਗਏ ਆਪਣੇ, ਛੱਤੀ ਤੀਹ ਉਹ ਆ ਗਿਆ, ਛੱਤੀ ਤੀਹ ਇਹ ਆ ਗਿਆ।
ਹਾਂਜੀ ਹਾਂਜੀ।
ਪੰਜਾਹ H P ਕੈਟਾਗਰੀ ਦੇ ਵਿੱਚ ਆ ਗਏ ਦੋਨੇ।
ਹਾਂਜੀ ਹਾਂਜੀ।
ਰੂਟਰ ਪੰਪ ਆ ਗਿਆ, ਟਰਬੋ, ਠੀਕ ਹੈ।
ਤੇ ਨਾਲ ਟਰਬੋ ਦਿੱਤੀ ਤੀ ਜੀ। ਹਾਂ, ਤੇ ਟਰਬੋ ਰੌਲਾ ਟਰਬੋ ਦਾ।
ਟਰਬੋ ਦਾ ਰੌਲਾ ਵੱਧ ਆ। ਫੋਰਡ ਚਲਾਇਆ ਉਹ ਆਉਂਦੀ ਛੱਤੀ ਤੀਹ ਕੋਲ ਆ, ਤੇ ਜਿਹਨੇ ਇਹ ਚਲਾ ਲਿਆ ਉਹ ਕਿਤੇ ਜਾਂਦੇ ਹੀ ਨਹੀਂ।
ਹਾਂਜੀ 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 ਹਾਂ, ਜਾਂਦਾ ਹੀ ਨਹੀਂਗਾ ਜੀ।
ਉਹ ਅਗਲਾ ਕਹਿੰਦਾ ਯਾਰ ਵੀ ਛੱਤੀ ਤੀਹ ਵੀ ਲੈਣਾ, ਆਪਾਂ ਹੋਰ ਟਰੈਕਟਰ ਚਲਾਉਣਾ ਹੀ ਨਹੀਂ।
ਲਿਫਟ ਤਾਂ ਇਹ 'ਚ ਇਹ ਇੰਨੀ ਕਿ ਸੈਂਸਿੰਗ ਹੈਗੀ ਆ, ਭਾਵੇਂ ਜਵਾਕ ਨੂੰ ਫੜਾ ਦੋ ਕਰਾਹ ਫੱਟਾ ਪਾ ਕੇ, ਜੇ ਦਸ ਕਿੱਲਿਆਂ ਦੇ ਕਰਾਹ ਲੈ ਕੇ ਜਾਣਾ ਥੋੜੀ ਰਾਜ ਧੜਕੀ ਮਾਰ ਜੂਗਾ।
ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਅੱਜ ਆਪਾਂ ਖੜੇ ਹਾਂ ਜੀ ਝਨੀਰ ਦੇ ਵਿੱਚ, Hollland ਏਜੰਸੀ ਵਾਲੇ ਵੀਰਾਂ ਕੋਲ ਪਹੁੰਚੇ ਹਾਂ ਤੇ ਨਾਲ ਆ ਆਪਣੇ ਬਾਈ ਜਗਜੀਤ। ਹੋਰ ਜਗਜੀਤ ਜੀ, ਕੀ ਹਾਲ ਚਾਲ ਨੇ?
ਵਧੀਆ ਬਾਈ ਜੀ।
ਸਵਾਗਤ ਆ ਜੀ ਪੇਜ ਤੇ।
Thank you, thank you.
ਤੇ ਜਗਜੀਤ ਜੀ, ਪਹਿਲਾਂ ਬਹੁਤ ਬਹੁਤ ਮੁਬਾਰਕਾਂ, ਏਜੰਸੀ ਵਾਲਾ ਕੰਮ ਬਾਈਆਂ ਨੇ ਨਵਾਂ ਚਲਾਇਆ ਤੇ ਜਿਵੇਂ ਕਹਦੀ ਟਰੈਕਟਰ ਵੇਚਣ ਵਾਲਾ ਕੰਮ ਸਿਰੇ ਕਰਿਆ ਪਿਆ ਤੇ Hollland ਦੀ ਡਿਮਾਂਡ ਵੀ ਦਿਨੋਂ ਦਿਨ ਵਧੀ ਤੁਰੀ ਜਾਂਦੀ ਹੈ ਹਨਾ।
ਹਾਂਜੀ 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 ਹਾਂਜੀ।
ਤੇ ਜਿਵੇਂ ਕਹਦੀਏ ਸਿਟੀ ਦਾ ਬੜਾ ਰੌਲਾ, ਜਿਵੇਂ ਕਹਿੰਦੇ Hollland ਵਰਗੀ ਸਿਟੀ ਕੋਈ ਟਰੈਕਟਰ ਨਹੀਂ ਮਾਰਦਾ।
ਹਾਂਜੀ
ਤੇ ਇੱਕ ਚੀਜ਼ ਮੇਜਰ ਆ ਬਈ ਜਗਜੀਤ, ਉਹ ਅੱਜ ਤੁਸੀਂ ਦੱਸਣੀ ਆ ਸਾਨੂੰ।
ਹਾਂਜੀ ਹਾਂਜੀ
ਜਿਵੇਂ ਦੋਨੇ ਟਰੈਕਟਰ ਆ ਗਏ ਆਪਣੇ, ਛੱਤੀ ਤੀਹ ਉਹ ਆ ਗਿਆ, ਛੱਤੀ ਤੀਹ ਇਹ ਆ ਗਿਆ, ਪੰਜਾਹ H P ਕੈਟਾਗਰੀ ਦੇ ਵਿੱਚ ਆ ਗਏ ਦੋਨੇ।
ਹਾਂਜੀ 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 ਹਾਂਜੀ।
ਇਹਦੇ ਵਿੱਚ ਫਰਕ ਕੀ ਆ ਯਾਰ?
ਇਹ ਪੰਜਾਹ H P ਆ ਗਿਆ ਜੀ, ਕੈਟਾਗਰੀ ਇਹਦੀ ਪਚਵੰਜਾ ਆ ਗਈ ਜੀ।
ਠੀਕ ਹੈ।
ਇਹ ਰੂਟਰ ਪੰਪ ਆ ਗਿਆ ਜੀ ਤੇ ਨਾਲ ਟਰਬੋ ਦਿੱਤੀ ਤੀ ਜੀ।
ਰੂਟਰ ਪੰਪ ਆ ਗਿਆ, ਟਰਬੋ, ਠੀਕ ਹੈ।
ਹਾਂ, ਤੇ ਟਰਬੋ ਰੌਲਾ ਟਰਬੋ ਦਾ।
ਟਰਬੋ ਦਾ ਰੌਲਾ ਵੱਧ ਆ, ਰੌਲਾ ਟਰਬੋ ਦਾ ਆ ਗਿਆ। ਜਿਵੇਂ ਕਹਿੰਦੀ ਜਿਹੜੀ ਸਿਟੀ 'ਚ ਨਾ ਰੇਸ ਘੱਟ ਕਰੇ ਤੋਂ ਮਾਰਦਾ, ਉਹ ਵਾਲੀ ਮਾਰਦਾ, ਤੇ ਇਹ ਬਿਨਾ ਟਰਬੋ ਤੋਂ ਆ ਗਿਆ।
ਹਾਂਜੀ ਹਾਂ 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 ਉਹ ਹਾਂ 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 ਇਹ ਇਨਲਾਈਨ ਪੰਪ ਆ ਗਿਆ ਤੇ ਵਿਦਆਊਟ ਟਰਬੋ ਆ ਗਿਆ ਜੀ।
ਠੀਕ ਹੈ,
ਇਹ ਪੰਜਾਹ H P ਦਾ ਆ ਗਿਆ, ਪੀਟੀਓ ਪਾਵਰ ਦੋਨਾਂ ਦੀ ਸੇਮ ਆ।
ਬਿਨਾ ਟਰਬੋ ਤੋਂ ਆ ਗਿਆ। ਪੀਟੀਓ ਪਾਵਰ ਸੇਮ ਆ, ਜਿਹੜੀ ਇੰਜਨ ਪਾਵਰ ਆ, ਖਿਚਾਈ ਵਾਲੀ ਪਾਵਰ ਆ, ਉਹ ਵੱਧ ਹੈ ਇਹਦੀ।
ਹਾਂ, ਛਿਆਲੀ ਐਚ ਪੀ ਦੀ ਹਾਂ। ਹਾਂਜੀ ਹਾਂਜੀ ਹਾਂਜੀ, ਉਹ ਚੀਜ਼ ਆ ਜੀ।
ਠੀਕ ਹੈ, ਉਹ ਸਪੈਸ਼ਲ ਐਡੀਸ਼ਨ ਦੀ ਵੱਧ ਆ। ਤੇ ਬਾਕੀ ਜੇ ਟਾਇਰ ਸਾਈਜ਼ ਦੀ ਗੱਲ ਕਰੀਏ, ਉਹ ਸੇਮ ਹੀ ਆ ਗਈ ਇਹਨਾਂ ਦੇ।
ਹਾਂਜੀ ਹਾਂਜੀ ਹਾਂ, ਸੇਮ ਆ ਗਈ, ਸੋਲਾਂ ਵਾਲੀ ਲਿਫਟ ਕਪੈਸਿਟੀ ਸੇਮ ਆ ਗਈ, ਸਾਰਾ ਕੁਝ ਜੀ।
ਠੀਕ ਹੈ। ਤੇ ਜੈਕ ਜਿਵੇਂ ਆਪਾਂ ਕਹਿੰਦੇ ਅੱਡ ਲੱਗਿਆ ਵਾ, ਉਹ ਇਹਦੇ ਲੱਗਿਆ, ਇਹਦੇ ਲੱਗਿਆ ਨਹੀਂ ਕੱਲ।
ਹਾਂਜੀ ਹਾਂਜੀ, ਨਹੀਂ ਲੱਗਿਆ ਜੀ ਇਹਦੇ ਵੀ।
ਠੀਕ ਹੈ।
ਹਾਂ, ਦੋਨਾਂ ਦੇ ਆ ਜੀ।
ਤੇ ਲਿਫਟ ਕਪੈਸਿਟੀ ਦੇ ਵਿੱਚ ਕਿੰਨਾ ਕੁ ਵਾਧਾ ਹੋ ਜਾਂਦਾ ਉਹ ਚੀਜ਼ ਦੇ ਨਾਲ?
ਉਹਦੇ ਨਾਲ ਪਾਇਆ ਜਾਂਦਾ ਪੰਜ ਕੁਇੰਟਲ ਦਾ ਜੀ ਰਾਮਾ ਫਰਕ।
ਪੰਜ ਕੁਇੰਟਲ ਦਾ। ਜਿਵੇਂ ਕਰੀਏ ਜੇ ਦੋ ਹਜ਼ਾਰ ਕੇਜੀ ਆ, ਪੱਚੀ ਸੌ ਕੇਜੀ ਤੱਕ, ਪੱਚੀ ਸੌ ਕੇਜੀ ਤੱਕ ਵਗ ਜਾਂਦੀ ਹੈ ਲਿਫਟ ਕਪੈਸਿਟੀ।
ਹਾਂਜੀ ਹਾਂਜੀ, ਕੇਜੀ ਤਾਂ ਪੱਚੀ ਸੌ ਪੱਚੀ ਸੌ ਕੇਜੀ ਹੋ ਗਈ ਜੀ ਲਿਫਟ ਇਹਦੀ। ਹਾਂਜੀ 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 ਹਾਂਜੀ
ਤੇ ਛੱਤੀ ਤੀਹ ਸਪੈਸ਼ਲ ਐਡੀਸ਼ਨ ਜਦੋਂ ਜਿਹੜੇ ਵੀਰ ਅਸਲ ਵਿੱਚ ਤਾਂ ਯਾਰ ਜਿਹੜੇ ਵੀਰਾਂ ਨੇ ਪਹਿਲਾਂ ਫੋਰਡ ਚਲਾਇਆ ਉਹ ਆਉਂਦੀ ਛੱਤੀ ਤੀਹ ਕੋਲ ਆ, ਤੇ ਜਿਹਨੇ ਇਹ ਚਲਾ ਲਿਆ ਉਹ ਕਿਤੇ ਜਾਂਦੇ ਹੀ ਨਹੀਂ।
ਹਾਂਜੀ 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 ਹਾਂ, ਜਾਂਦਾ ਹੀ ਨਹੀਂਗਾ ਜੀ।
ਉਹ ਅਗਲਾ ਕਹਿੰਦਾ ਯਾਰ ਵੀ ਛੱਤੀ ਤੀਹ ਵੀ ਲੈਣਾ, ਆਪਾਂ ਹੋਰ ਟਰੈਕਟਰ ਚਲਾਉਣਾ ਹੀ ਨਹੀਂ।
ਹਾਂਜੀ ਹਾਂਜੀ
ਆਪਣੇ ਏਰੀਏ ਦੇ ਵਿੱਚ ਜਿਵੇਂ ਪਹਿਲਾਂ ਘੱਟ ਲੈਂਦੇ ਸੀ, ਮਾਝੇ 'ਚ ਵੱਧ ਸੀ, ਤੇ ਹੁਣ ਜਿਵੇਂ ਜਿਵੇਂ ਬੰਦੇ ਨੂੰ ਕੁਆਲਿਟੀ ਦਾ ਪਤਾ ਲੱਗਿਆ ਯਾਰ, ਇਹ ਲੈਣ ਲੱਗ ਗਏ।
ਹਾਂਜੀ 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 ਹਾਂਜੀ।
ਤੇ ਖਿਚਾਈ ਖਚੂਈ ਦਾ ਤਾਂ ਜਿਵੇਂ ਕਹੀਏ ਤੋੜ ਹੀ ਨਹੀਂ ਇਹਨਾਂ ਦਾ ਕੋਈ।
ਤੋੜ ਹੀ ਨਹੀਂ ਹੈਗਾ, ਅਡੈਕਸ਼ਨ ਆ ਗਈ, ਅਡੈਕਸ਼ਨ ਨਾਲ ਹੀ ਖਿਚਾਈ ਜਾਂਦੇ, ਤਾਂ ਹੀ ਇਹਦੀ ਡੀਜ਼ਲ ਦੀ ਖਪਤ ਘੱਟ ਆ ਜੀ।
ਹਾਂਜੀ, ਡੀਜ਼ਲ ਦੀ ਖਪਤ ਘੱਟ ਆ।
ਹਾਂ, ਅਡੈਕਸ਼ਨਾਂ ਕਰਕੇ ਰੇਲਾ ਗਾ, ਇਹਨੂੰ ਮੰਨ ਲਓ ਆਮ ਟਰੈਕਟਰ ਨੂੰ ਦੋ ਜਣ ਧੱਕਾ ਲਾਓ ਫੇਰ ਰੁੜਦਾ, ਇਹਨੂੰ ਸਿੰਗਲ ਬੰਦਾ ਰੋੜ ਸਕਦਾ ਜੀ।
ਹਾਂਜੀ, ਸਿੰਗਲ ਬੰਦਾ ਰੋੜ ਸਕਦਾ। ਤੇ ਇੱਕ ਜਗਜੀਤ ਜੀ ਇਹਦੇ ਵਿੱਚ ਹੋਰ ਚੀਜ਼ ਖਾਸ ਆ, ਮਾੜਾ ਜਿਹਾ ਪਿੱਛੇ ਆ ਜੀ ਇੱਧਰਲੇ ਪਾਸੇ, ਜਿਵੇਂ ਹੁੱਕ ਲੱਗ ਗਈ ਜਗਜੀਤ ਜੀ ਬਾਕੀ ਟਰੈਕਟਰਾਂ ਨਾਲੋਂ, ਉਹਦੀ ਲੱਗਦਾ ਬਾਕੀ ਤੁਸੀਂ ਇਹਦੇ ਵਿੱਚ ਸੋਧ ਤੁਸੀਂ ਕਰਨੀ ਆ।
ਹਾਂ ਇਹ ਹਾਂਜੀ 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 ਹਾਂਜੀ
ਜਿਵੇਂ ਅੱਠ ਸੌ ਪਚਵੰਜਾ ਆ ਗਏ, ਸੋਨਾਲੀਕਾ ਆ ਗਿਆ, ਵਾਧੇ ਨੂੰ ਅੱਠ ਸੌ ਪਚਵੰਜਾ ਨਾਲ ਕੰਪੇਅਰ ਕਰਦੇ। ਜਦੋਂ ਟਰਾਲੀ ਇਹਦੇ ਮਗਰ ਪੈਂਦੀ ਹੈ, ਸਵਰਾਜ ਦੇ ਪੈਂਦੀ ਹੈ, ਇੱਥੇ ਇੱਥੇ ਹੁੱਕ ਹੋ ਗਈ, ਇੱਥੇ ਹੁੱਕ ਮਤਲਬ ਪਿੱਛੇ ਆ ਗਈ, ਇਹਦੇ ਜਮਾ ਟਾਇਰਾਂ ਦੇ ਵਿਚਾਲੇ ਟਰਾਲੀ ਪੈ ਜਾਂਦੀ, ਜਿਹਦੇ ਕਰਕੇ ਖਿਚਾਈ ਦਾ ਬੜਾ ਫਰਕ ਪੈ ਜਾਂਦਾ।
ਹਾਂਜੀ ਹੂੰ ਹਾਂ ਹਾਂ, ਖਿਚਾਈ ਜ਼ਿਆਦੇ ਆ। ਹਾਂ ਹਾਂ, ਉਸ ਤੋਂ ਬਾਅਦ ਜਿਹੜੀ ਇਹਦੀ ਲਿਫਟ ਕੰਪੈਸਿਟੀ ਆ ਜੀ, ਲਿਫਟ ਛੱਬੀ ਨੇ ਜੀ ਇਹਦੇ, ਛੱਬੀ ਸੈਂਸਰ ਆ ਲਿਫਟ ਦੇ।
ਜਿਵੇਂ ਹਾਂਜੀ, ਠੀਕ ਹੈ, ਛੱਬੀ ਥਾਂ ਤੇ ਸੈਂਸ ਕਰਦਾ ਜਿਵੇਂ ਕਿ ਵੀ ਜਿੱਥੇ ਮਰਜ਼ੀ ਖੜਾ ਲਓ।
ਹਾਂਜੀ, ਆ ਤੇ ਮੰਨ ਲਓ ਆਪਾਂ ਇਹਨੂੰ ਮੰਨ ਲਓ ਕਣਕ ਬੀਜ ਰਹੇ ਹਾਂ, ਲਿਫਟ ਇੱਕ ਥਾਂ ਲੀਵਰ ਬੰਨ ਲਈ, ਉਹਦਾ ਸੇੜਨ ਦੀ ਲੋੜ ਨਹੀਂ।
ਹਾਂਜੀ,
ਆਹ ਲੱਗਿਆ ਹੋਇਆ ਜਿਹਦਾ।
ਠੀਕ ਹੈ।
ਹਾਂ, ਇਹ ਤੋਂ ਕਰੋ ਤੇ ਚੁੱਪ ਕਰਕੇ ਇਹ ਤੋਂ ਚੱਕ ਧਰ ਕਰੋ। ਜੇ ਆਪਾਂ ਇਹ ਤੋਂ ਉਰੋਂ ਸੈਟਿੰਗ ਕਰ ਲਓ ਇਹਨੂੰ ਵੀ ਧਰਤੀ ਤੋਂ ਫੁੱਟ ਚੱਕਣੀ ਆ, ਡੇਢ ਫੁੱਟ ਚੱਕਣੀ ਆ, ਦੋ ਫੁੱਟ ਚੱਕਣੀ ਆ, ਉਨੀ ਚੱਕੋ।
ਹਾਂਜੀ ਹਾਂਜੀ, ਠੀਕ ਹੈ।
ਐ ਥੋੜੀ ਆ ਵੀ ਜੇ ਆਪਾਂ ਬਿਜਾਈ ਵੀ ਕੋਈ ਸੂਤ ਹੋਰਾਂ ਡੂੰਘਾ ਵਗ ਜੂਗਾ ਜਾਂ ਹੋਸਾ ਰਹਿ ਜੂਗਾ।
ਹਾਂਜੀ, ਸਹੀ ਗੱਲ ਆ ਜੀ।
ਹਾਂ, ਲਿਫਟ ਤਾਂ ਇਹ 'ਚ ਇਹ ਇੰਨੀ ਕਿ ਸੈਂਸਿੰਗ ਹੈਗੀ ਆ, ਭਾਵੇਂ ਜਵਾਕ ਨੂੰ ਫੜਾ ਦੋ ਕਰਾਹ ਫੱਟਾ ਪਾ ਕੇ, ਜੇ ਦਸ ਕਿੱਲਿਆਂ ਦੇ ਕਰਾਹ ਲੈ ਕੇ ਜਾਣਾ ਥੋੜੀ ਰਾਜ ਧੜਕੀ ਮਾਰ ਜੂਗਾ।
ਠੀਕ ਹੈ,
ਜਿੰਨੀ ਮਿੱਟੀ ਪਾ ਕੇ ਤੋਰਤੀ ਉਨੀ ਜਾ ਕੇ ਸਿਰੇ ਤੇ ਨਿਕਲੂ ਮਿੱਟੀ।
ਓਨੀ ਜਾ ਕੇ ਸਿਰੇ ਤੇ ਨਿਕਲੂਗੀ।
ਹਾਂਜੀ ਹਾਂਜੀ,
ਤੇ ਬਾਕੀ ਜਿਵੇਂ ਲਿਫਟ ਕਪੈਸਿਟੀ ਨਾਲ ਜੇ ਆਪਾਂ ਹੋਰ ਟਰੈਕਟਰ ਨਾਲ ਵੀ ਆਪਾਂ ਦੇਖੀਏ ਯਾਰ, ਉਹਨਾਂ ਦੀ ਮੜੀ ਜਿਹੀ ਹਿਲਾਉਣੇ ਆ, ਉਹ ਬਾਹਲੀ ਹਿਲਦੀ ਆ, ਮਗਰੋਂ ਸੈੱਟ ਨਹੀਂ ਆਉਂਦੀ।
ਹਾਂ ਹਾਂ ਹਾਂ, ਹਾਂਜੀ ਹਾਂਜੀ ਹਾਂ।
ਇਹ ਜਿੱਥੇ ਮਰਜ਼ੀ ਖੜਾ ਲਓ।
ਉਸ ਤੋਂ ਬਾਅਦ ਜਿਹੜੀ ਇਹਦੀ ਕਲੱਚ ਦੀ ਖਾਸੀਅਤ ਆ, ਕਲੱਚ ਤਿੰਨ ਕਿਲੋ ਵਜਨ ਰੱਖ ਦੋ, ਕਲੱਚ ਨੱਪਿਆ ਜਾਊ।
ਹਾਂਜੀ ਹਾਂਜੀ,
ਐ ਥੋੜੀ ਵੀ ਦੁਖਣ ਲੱਗ ਜੂ, ਨਹੀਂ ਬੁੜੇ ਬਜ਼ੁਰਗਾਂ ਦੇ ਗੋਡੇ ਜੇ ਦੁਖਣ ਲੱਗ ਜਾਂਦੇ ਨੇ ਜਿਹੜਾ ਬੰਦਾ ਜ਼ਿਆਦਾ ਟਰੈਕਟਰ ਚਲਾਉਂਦਾ।
ਠੀਕ ਹੈ, ਠੀਕ ਹੈ। ਵੀ ਕਲੱਚ ਦਾ ਯਾਰ ਪੂਰੀ ਰਲਾ ਆ ਤਾਂ ਯਾਰ ਜਮੇ ਇਹਦਾ ਕਾਰ ਵਰਗਾ ਕਲੱਚ ਆ ਯਾਰ ਜਮਾ।
ਹਾਂਜੀ ਹਾਂ, ਤਿੰਨ ਕਿਲੋ ਵਜਨ ਨਾਲ ਕਲੱਚ ਥੱਲੇ ਜਾਂਦਾ ਜੀ ਦਾ। ਬਸ ਇਹੀ ਚੀਜ਼ ਦਾ ਫਰਕ ਹੈ ਇਹਦੇ ਕੁਆਲਟੀਆਂ ਦਾ ਜੀ।
ਜੂਜੀ ਗੇਅਰ ਆ ਗਿਆ, ਇਹਦੇ ਵੀ ਜੂਜੀ ਆ।
ਹਾਂਜੀ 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 ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਗੇਅਰ ਸੇਮ ਆ, ਜੂਜੀ ਗੇਅਰ ਦੇ ਵਿੱਚ ਆ ਗਿਆ ਜੀ। ਤੇ ਜੂਜੀ ਗੇਅਰ ਤੇ ਇੱਕ ਦਾ ਉਹ ਦੂਜਾ ਗੇਅਰ ਆਉਂਦਾ ਕਰੀਪਰ।
ਕਰੀਪਰ ਜੀ, ਉਹ ਮੰਨ ਲਓ ਜਿੱਥੇ ਥੋੜੀ ਡਾਕਰ ਜ਼ਮੀਨ ਵਾਲੇ ਪਥਰੀਲੇ ਏਰੀਏ 'ਚ ਪਹਾੜੀ ਉਧਰ ਚੱਲਦਾ, ਆਪਣੇ ਇਧਰ ਜੂਜੀ ਗੇਰੀ ਯੂਜ ਹੋ ਰਿਹਾ ਸਾਰਾ ਜੀ।
ਹਾਂਜੀ, ਠੀਕ ਹੈ। ਜੇ ਆਪਾਂ ਲਾਈਫ ਦੀ ਗੱਲ ਕਰੀਏ, ਵੱਧ ਲਾਈਫ ਜੂਜੀ ਤੇ ਦੂਜੇ ਦੀ ਕਿ ਸੇਮ ਹੀ ਆ?
ਨਹੀਂ, ਸੇਮ ਹੀ ਹੈ ਜੀ ਲਾਈਫ, ਹੁੰਦੇ ਨਹੀਂ ਕੁਛ ਗੇਅਰ, ਉਹ ਤਾਂ ਭੁੱਲ ਜਾਓ ਜੀ।
ਠੀਕ ਹੈ। ਬਾਕੀ ਟੈਕਨੋਲੋਜੀ ਬਾਹਰ ਵਾਲੀ ਆ ਗਈ ਯਾਰ, ਜਦੋਂ ਉੱਥੇ ਆ ਕੇ ਤਾਂ ਗੱਲਾਂ ਮੁੱਕ ਹੀ ਜਾਂਦੀਆਂ, ਪੂਰੀ ਸੋਧ ਕਰਕੇ ਚੀਜ਼ ਬਣਦੀ ਆ।
ਹਾਂਜੀ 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 ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇਹਦੇ ਨਾਲ ਜਿਵੇਂ ਵੇਟ ਬੂਟ ਆਪਣੇ ਕਿੰਨੇ ਆਉਂਦੇ ਆ ਨਾਲ ਕੰਪਨੀ ਵੱਲੋਂ?
ਨਹੀਂ, ਬਸ ਜਿਵੇਂ ਖੜਾ ਕੰਪਲੀਟ ਟਰੈਕਟਰ ਜੀ ਇਹ ਬਸ।
ਕੰਪਲੀਟ, ਠੀਕ ਹੈ।
ਹਾਂ, ਕੱਲੀ ਹੁੱਕ ਡਰਾਈਵਰ ਪਾਉਣੀ ਹੈ ਜੀ ਇਹਦੇ ਨਾਲ।
ਕੱਲੀ ਡਰਾਵਲ ਪਾਉਣੀ ਆ, ਕੰਪਲੀਟ ਟਰੈਕਟਰ ਐਸ ਲੋਡ ਤੁਹਾਨੂੰ ਮਿਲ ਜੂਗਾ, ਚਾਹੇ ਤੁਸੀਂ ਆਹ ਲੈ ਜਾਓ ਚਾਹੇ ਲੈ ਜਾਓ ਦੂਜਾ।
ਹਾਂਜੀ ਹਾਂਜੀ ਹਾਂਜੀ
ਤੇ ਆਉਣਾ ਬਾਈ ਜਗਜੀਤ ਕੋਲ ਝਨੀਰ ਪੈਣਾ ਹਨਾ।
ਹਾਂਜੀ ਹਾਂਜੀ ਹਾਂ, ਝਨੀਰ ਪੈਣਾ ਜੀ, ਝਨੀਰ।
ਤੇ ਇੱਕ ਚੀਜ਼ ਹੋਰ ਯਾਰ, ਜਿਵੇਂ ਜਗਜੀਤ ਟਰੈਕਟਰ ਬੰਦੇ ਨੇ ਲੈਣਾ Hollland ਜਮਾ ਨਵਾਂ, ਕਿਸੇ ਮੇਰੇ ਵਰਗੇ ਕੋਲ ਪਹਿਲਾਂ ਪੁਰਾਣਾ ਟਰੈਕਟਰ ਖੜਾ ਹੁੰਦਾ ਯਾਰ, ਵੀ ਵਿੱਚ ਕਟਾ ਦਾਂਗੇ ਆਪਾਂ।
ਹਾਂਜੀ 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 ਹਾਂਜੀ, ਉਹ ਕੱਟ ਲਾਂਗੇ ਜੀ ਆਪਾਂ।
ਹਾਂਜੀ, ਪੁਰਾਣਾ ਕੱਟਿਆ ਜਾਊ।
ਹਾਂ, ਪੁਰਾਣਾ ਕੱਟ ਕੇ ਨਵਾਂ ਲੈ ਜਾਓ, ਬਾਕੀ ਆਸਾਨ ਕਿਸ਼ਤਾਂ ਤੇ ਲੋਨ ਕਰਵਾਵਾਂਗੇ ਬਹੁਤ ਘੱਟ ਵਿਆਜ ਦਰ ਤੇ ਜੀ।
ਠੀਕ ਹੈ, ਲੋਨ ਵੀ ਹੋ ਜੂ।
ਹਾਂਜੀ ਹਾਂ, ਕੰਪਨੀ ਦਾ ਸੁਵਿਧਾ ਬਹੁਤ ਵਧੀਆ ਸਕੀਮਾਂ ਦੇ ਰਹੀ ਹੈ ਕੰਪਨੀ।
ਠੀਕ ਹੈ,
ਮੰਥਲੀ ਐਂਡ ਤੇ ਆਪਾਂ ਪੰਦਰਾਂ ਅਗਸਤ ਤੇ ਛੇ ਟਰੈਕਟਰ ਡਿਲੀਵਰ ਕੀਤੇ ਸੀਗੇ ਜੀ, ਤੇ ਬਹੁਤ ਵਧੀਆ ਕੰਪਨੀ ਸਕੀਮ ਆਈ ਸੀ, ਬਹੁਤ ਭਰਾਵਾਂ ਨੇ ਲਾਭ ਲਿੱਤਾ ਜੀ।
ਠੀਕ ਹੈ, ਠੀਕ ਹੈ। ਵੀ ਲੋਨ ਵਾਲਾ ਪ੍ਰੋਸੈਸ ਯਾਰ ਉਹ ਵੀ ਹੋ ਜੂ, ਪੁਰਾਣਾ ਵੀ ਕੱਟਿਆ ਜਾਊ, ਸੁਵਿਧਾਵਾਂ ਸਾਰੀਆਂ।
ਹਾਂਜੀ ਹਾਂਜੀ
ਤੇ ਅੱਗੇ ਆਹ ਝੋਟਾ ਖੜਾ ਛਪੰਜਾ ਵੀਹ ਆ ਗਿਆ।
ਹਾਂਜੀ ਹਾਂਜੀ ਹਾਂ, ਇਹ ਪੈਂਹਠ ਐਚ ਪੀ ਆ ਗਿਆ ਜੀ।
ਠੀਕ ਹੈ, ਇਹ ਪੈਂਹਠ ਐਚ ਪੀ ਦੇ ਵਿੱਚ ਆ ਗਿਆ,
ਹਾਂ, ਕਿਸੇ ਵੀ ਕੰਪਨੀ ਪੈਂਹਠ ਐਚ ਪੀ ਟਰੈਕਟਰ ਆ, ਚੌਂਹਠ ਐਚ ਪੀ ਪੀਟੀਓ ਪਾਵਰ ਹੈ ਜੀ।
ਚੌਂਹਠ ਐਚ ਪੀ। ਵਾਹ ਜੀ ਵਾਹ, ਇਹ ਸਭ ਤੋਂ ਵੱਡੀ ਚੀਜ਼ ਆ।
ਹਾਂ, ਆਏ ਨਹੀਂ ਹੈਗਾ ਟਰੈਕਟਰ ਲੈ ਕੇ ਚੁੱਪ ਕਰਕੇ ਇਕੱਲਾ ਖੇਤ ਵਾਹੁਣ ਜਾਣਾ, ਆਏ ਨਹੀਂ ਹੋਰਾਂ ਵਾਂਗੂ ਵੀ ਬਾਅਦ ਚ ਸਮਾਨ ਤਾਂ ਲਵਾਉਣਾ ਪਊਗਾ।
ਹਾਂਜੀ
ਮੱਡ ਗਾਰਡ ਆ ਗਏ, ਮੂਹਰੇ ਚਾਰ ਪਲੇਟਾਂ ਆ ਗਈਆਂ ਜੀ, ਮਗਰ ਪਲੇਟ ਇਹ ਆ ਗਈ ਜੀ।
ਹਾਂਜੀ, ਪੰਜਾਹ ਕਿਲੋ ਦੀ ਪਲੇਟ ਆ ਗਈ ਇੱਕ।
ਹੁੱਕ ਡਰਾਈਵਰ ਆਪਾਂ ਇਹਦੇ ਪਾ ਕੇ ਦੇਵਾਂਗੇ, ਸਾਰਾ ਸਮਾਨ ਨਾਲ ਮਿਲੂਗਾ।
ਹਾਂਜੀ, ਸਾਰਾ ਸਮਾਨ।
ਤੇ ਆਹ ਚੀਜ਼ ਸਭ ਤੋਂ ਵੱਡੀ ਹੈ, ਜੇ ਤੁਸੀਂ ਮਿੱਤਰੋ ਕੰਪਨੀ ਦਾ ਟਰੈਕਟਰ ਲੈਂਦੇ ਹੋ, ਪਚਵੰਜਾ H P ਕੈਟਾਗਰੀ ਆ, ਤਾਂ ਉਹਦੀ P T O power ਪੰਤਾਲੀ H P ਹੋ, ਵੱਧ ਤੋਂ ਵੱਧ ਸੰਤਾਲੀ H P ਹੋ।
ਹਾਂ ਹਾਂ
ਇੱਧਰ ਪੈਂਹਠ H P engine power ਆ, ਚੌਂਹਠ H P P T O power ਹੋ ਗਈ।
ਹਾਂਜੀ ਹਾਂਜੀ ਹਾਂਜੀ।
ਤੇ ਮਿੱਤਰੋ ਖੂਬੀਆਂ ਸਾਰੀਆਂ ਨੇ। ਜਗੀਤ ਜੀ, ਜਿਵੇਂ ਏਜੰਸੀ ਦੀ ਆਪਣੀ ਲੋਕੇਸ਼ਨ ਕਿੱਥੇ ਜੇ ਆ?
ਆਪਣੀ ਝਨੀਰ ਜੀ ਅਨਾਜ ਮੰਡੀ ਦੇ ਨਾਲ, ਜਦੋਂ ਆਪਾਂ ਝਨੀਰ ਤੋਂ ਸਰਦੂਲਗੜ੍ਹ ਨੂੰ ਜਾਂਦੇ ਆ ਜੀ, ਅਨਾਜ ਮੰਡੀ ਦੇ ਨਾਲ, ਹਾਂ, ਇਹ ਸਰਦੂਲਗੜ੍ਹ ਰੋਡ ਆ ਗਿਆ ਜੀ।
ਹਾਂਜੀ, ਆਹ ਰੋਡ ਸਰਦੂਲਗੜ੍ਹ ਵਾਲਾ ਆ ਗਿਆ ਜੀ। ਠੀਕ ਹੈ, ਇਹਦੇ ਰੋਡ ਦੇ ਉੱਤੇ ਜਦੋਂ ਤੁਸੀਂ ਜਾਓਗੇ ਮਿੱਤਰੋ, ਰਸਤੇ ਦੇ ਵਿੱਚ ਏਜੰਸੀ ਆ।
ਹਾਂਜੀ
ਕੰਟੈਕਟ ਨੰਬਰ ਆਪਾਂ ਉੱਪਰ ਲਾਈ ਦਿੱਤਾ ਬਾਈ ਦਾ।
ਹਾਂਜੀ
ਇਹ ਜਾਣਕਾਰੀ ਲੈਣੀ ਆ, ਟਰੈਕਟਰ ਲੈਣਾ, ਪੁਰਾਣਾ ਕਟਾਉਣਾ, ਜਿਵੇਂ ਮਰਜ਼ੀ ਆ ਯਾਰ, ਸਾਰੀਆਂ ਸੁਵਿਧਾਵਾਂ ਹੈਗੀਆਂ।
ਹਾਂਜੀ ਹਾਂਜੀ।
ਨੰਬਰ ਕਿੰਨਾ ਜਗੀਤ ਜੀ ਆਪਣਾ?
ਨੱਬੇ ਛੇ ਸਤਾਨਵੇਂ ਪੈਂਹਠ ਹਜ਼ਾਰ ਜੀ,
ਪੈਂਹਠ ਹਜ਼ਾਰ ਤੇ ਪੈਂਹਠ ਐਚ ਪੀ ਖੜਾ ਤੇ ਪੈਂਹਠ ਹਜ਼ਾਰ ਨੰਬਰ।
ਪੈਂਹਠ ਹਜ਼ਾਰ ਨੰਬਰ ਜੀ।
ਠੀਕ ਹੈ, ਕਰ ਦੋ ਮਿੱਤਰੋ ਦੱਬ ਕੇ ਵੀਡੀਓ ਨੂੰ ਸ਼ੇਅਰ।
ਹਾਂਜੀ,
ਸੋ ਸਮਾਂ ਦੇਣ ਦੀ ਬਹੁਤ ਬਹੁਤ ਧੰਨਵਾਦ ਜੀ ਜੀ।
ਧੰਨਵਾਦ, thank you.